ਸਾਧ ਸੰਗਤ, ਮਾਲਵੇ ਦੀ ਧਰਤੀ ਦੇ ਉੱਤੇ ਇੱਕ ਪਿੰਡ ਆ, ਪਿੰਡ ਦਾ ਨਾਮ ਹੈ ਜਰਗ। ਜਰਗ ਬਹੁਤ ਵੱਡਾ ਕਸਬਾ ਪੈਂਦਾ ਹੈ। ਉਸ ਜਰਗ ਦੇ ਵਿੱਚ ਇੱਕ ਸਰਦਾਰ ਕੇਹਰ ਸਿੰਘ ਨਾਮ ਦਾ ਬੰਦਾ ਬ੍ਰਿਟਿਸ਼ ਆਰਮੀ ਦੇ ਵਿੱਚ ਨੌਕਰੀ ਕਰਦਾ ਸੀ, ਫੌਜ ਵਿੱਚ ਨੌਕਰੀ ਕਰਦਾ ਹੈ। ਤੇ ਸਰਦਾਰ ਕੇਹਰ ਸਿੰਘ ਦੇ ਘਰ ਇੱਕ ਲੜਕਾ ਪੈਦਾ ਹੋਇਆ, ਲੜਕੇ ਦਾ ਨਾਮ ਸੀ ਦਰਬਾਰਾ ਸਿੰਘ। ਤੇ ਦਰਬਾਰਾ ਸਿੰਘ ਦੀ ਮਾਂ ਕਰਨੀ ਕਰਤਾਰ ਦੀ ਅਕਾਲ ਚਲਾਣਾ ਹੋ ਗਈ, ਕੇਹਰ ਸਿੰਘ ਦੀ ਸਿੰਘਣੀ ਚੜ੍ਹਾਈ ਕਰ ਗਈ। ਦਰਬਾਰਾ ਸਿੰਘ ਆਪਣੀ ਦਾਦੀ ਦੀ ਝੋਲੀ ਪੈ ਗਿਆ ਤੇ ਦਾਦੀ ਮਾਂ ਬੀਬੀ ਹਰਨਾਮ ਕੌਰ ਆਪਣੇ ਪੋਤਰੇ ਨੂੰ ਰੂੰ ਦੁੱਧ ਦੇ ਵਿੱਚ ਭਿਉਂ ਕੇ ਉਹ ਆਪਣੇ ਪੋਤਰੇ ਦੇ ਮੂੰਹ ਵਿੱਚ ਨਿਚੋੜ ਨਿਚੋੜ ਕੇ ਆਪਣੇ ਪੋਤਰੇ ਨੂੰ ਪਾਲਦੀ ਹੈ। ਤੇ ਜਰਗ ਤੋਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਵਾਸਤੇ ਸੰਗਤਾਂ ਦਾ ਇੱਕ ਗੱਡਾ ਚੱਲਿਆ ਤੇ ਉਹ ਗੱਡੇ ਦੇ ਉੱਤੇ ਬਹਿ ਕੇ ਪਿੰਡ ਵਾਲੇ ਬਹੁਤੇ ਗਏ ਤੇ ਦਰਬਾਰਾ ਸਿੰਘ ਵੀ ਉਸ ਗੱਡੇ ਦੇ ਉੱਤੇ ਬਹਿ ਕੇ ਸਾਹਿਬਜ਼ਾਦਿਆਂ ਨੂੰ ਮੱਥਾ ਟੇਕਣ ਵਾਸਤੇ ਚਲਾ ਗਿਆ। ਸ਼ਹੀਦਾਂ ਦੀਆਂ ਗੱਲਾਂ ਨੇ, ਧਿਆਨ ਦੇ ਕੇ ਸੁਣਿਓ। ਤੇ ਉਹਨੇ ਜਦੋਂ ਦਰਬਾਰਾ ਸਿੰਘ ਨੇ ਜਾ ਕੇ ਫਤਿਹਗੜ੍ਹ ਸਾਹਿਬ ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰੀ ਤੇ ਸ਼ਾਮ ਨੂੰ ਆ ਕੇ ਆਪਣੀ ਦਾਦੀ ਨੂੰ ਕਹਿੰਦਾ, ਮਾਂ, ਬਾਬਾ ਤਾਂ ਚਿੱਟੀ ਦਾੜ੍ਹੀ ਵਾਲੇ ਨੂੰ ਕਹਿੰਦੇ ਆ, ਉਹ ਜਿਹੜਾ ਬਾਬਾ ਜ਼ੋਰਾਵਰ ਸਿੰਘ ਹੈ ਉਹਦੇ ਤੇ ਹਾਲੇ ਦਾੜ੍ਹੀ ਨਹੀਂ ਆਈ, ਜਿਹੜਾ ਬਾਬਾ ਫਤਿਹ ਸਿੰਘ ਹੈ ਉਹਦੇ ਦਾੜ੍ਹੀ ਨਹੀਂ ਆਈ, ਉਹਨੂੰ ਬਾਬਾ ਕਿਉਂ ਕਹਿੰਦੇ ਆ? ਤੇ ਮਾਂ ਕਹਿਣ ਲੱਗੀ, ਪੁੱਤ, ਉਹ ਸ਼ਹੀਦ ਹੋਏ ਨੇ। ਕਹਿੰਦਾ, ਸ਼ਹੀਦ ਹੋਣ ਨਾਲ ਬਾਬੇ ਬਣ ਜਾਈਦਾ ਹੈ? ਉਹ ਕਹਿੰਦੇ, ਹਾਂ, ਸ਼ਹੀਦੀ ਰੁਤਬਾ ਵੱਡੇ ਬਾਬਿਆਂ ਵਾਲਾ ਦਰਜਾ ਦਵਾ ਦਿੰਦੀ ਹੈ। ਅੱਛਾ ਮਾਂ, ਫਿਰ ਇਹਨਾਂ ਸ਼ਹੀਦਾਂ ਦੀਆਂ ਗੱਲਾਂ ਸੁਣਾ। ਅੱਜ ਬੀਬੀ ਹਰਨਾਮ ਕੌਰ ਪਹਿਲੇ ਦਿਨ ਤੇ ਉਹਨੇ ਵੱਡੇ ਸਾਹਿਬਜ਼ਾਦਿਆਂ ਦਾ ਸਾਕਾ ਸੁਣਾਇਆ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਦੀ ਗਾਥਾ ਸੁਣਾਈ। ਤੇ ਦਰਬਾਰਾ ਸਿੰਘ ਸੌਂ ਜਾਂਦਾ ਸੁਣਦਾ ਸੁਣਦਾ। ਅਗਲੀ ਸ਼ਾਮ ਆਉਂਦੀ ਆ, ਪਲੰਘ ਉੱਤੇ ਚੌਂਕੜਾ ਮਾਰ ਕੇ ਬਹਿ ਗਿਆ, ਦਾਦੀ, ਉਹ ਫਤਿਹਗੜ੍ਹ ਸਾਹਿਬ ਵਾਲੇ ਬਾਬਿਆਂ ਦੀ ਗੱਲ ਸੁਣਾ। ਤੇ ਦਾਦੀ ਮਾਂ ਨੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸਾਕਾ ਸੁਣਾਇਆ। ਦਰਬਾਰਾ ਸਿੰਘ ਬੜਾ ਰੋਇਆ। ਸੌਣ ਤੋਂ ਪਹਿਲਾਂ ਹੱਥ ਜੋੜ ਕੇ ਕਹਿੰਦਾ, ਮਾਂ, ਇਸ ਤੋਂ ਛੋਟੀ ਉਮਰ ਦੇ ਹੋਰ ਵੀ ਸ਼ਹੀਦ ਹੋਏ ਆ? ਕਹਿੰਦੀ, ਹਾਂ ਪੁੱਤ, ਹੋਏ ਆ, ਕੱਲ੍ਹ ਨੂੰ ਸੁਣਾਊਂਗੀ। ਅਗਲੀ ਕੱਲ੍ਹ ਆਈ ਸਾਧ ਸੰਗਤ, ਦਰਬਾਰਾ ਸਿੰਘ ਦਾਦੀ ਦੇ ਪਲੰਘ ਤੇ ਆ ਗਿਆ ਤੇ ਦਾਦੀ ਮਾਂ ਸੁਣਾਉਣ ਲੱਗੀ ਆ, ਪੁੱਤਰਾ, ਬਾਬਾ ਬੰਦਾ ਸਿੰਘ ਬਹਾਦਰ ਦੀ ਗੋਦ ਵਿੱਚ 4 ਸਾਲਾਂ ਦਾ ਉਹਦਾ ਭੁਝੰਗੀ ਲੇਟਿਆ ਪਿਆ ਤੇ ਜ਼ਾਲਮਾਂ ਨੇ ਬਾਪ ਦੀ ਗੋਦ ਵਿੱਚ ਲੇਟੇ ਹੋਏ ਪੁੱਤ ਦਾ ਕਾਲਜਾ ਕੱਢ ਕੇ ਬਾਪ ਦੇ ਮੂੰਹ ਵਿੱਚ ਤੁੰਨਿਆ, ਪੁੱਤ ਦੀਆਂ ਆਂਦਰਾਂ ਬਾਪ ਦੇ ਗਲ ਵਿੱਚ ਪਾਈਆਂ ਤੇ ਪੁੱਤਰ ਦੇ ਲਹੂ ਦੇ ਛਿੱਟੇ ਬਾਪ ਦੇ ਮੂੰਹ ਦੇ ਉੱਤੇ ਮਾਰੇ, ਪੁੱਤਰ ਦੇ ਖੂਨ ਦਾ ਤਿਲਕ ਬਾਪ ਦੇ ਮੱਥੇ ਦੇ ਉੱਤੇ ਲਾਇਆ ਗਿਆ। ਇਹ ਦਰਬਾਰਾ ਸਿੰਘ ਨੂੰ ਵੀ, ਦਰਬਾਰਾ ਸਿੰਘ ਸੁਣ ਰਿਹਾ ਤੇ ਬੀਬੀ ਹਰਨਾਮ ਕੌਰ ਕਹਿੰਦੀ ਆ, ਪੁੱਤ, ਇਹ ਬਾਬਾ ਬੰਦਾ ਸਿੰਘ ਬਹਾਦਰ ਦਾ 4 ਸਾਲਾਂ ਦਾ ਭੁਝੰਗੀ ਬਾਬਾ ਅਜੈ ਸਿੰਘ, ਇਹ ਬਾਬਾ ਅਜੈ ਸਿੰਘ ਨੂੰ ਵੀ ਅਸੀਂ ਬਾਬਾ ਕਹਿੰਦੇ ਹਾਂ ਕਿਉਂਕਿ ਉਹ ਸ਼ਹੀਦ ਹੋਏ ਆ।
ਦਰਬਾਰਾ ਸਿੰਘ ਕਹਿੰਦਾ, ਮਾਂ, ਇਸ ਤੋਂ ਛੋਟੀ ਉਮਰ ਦੇ ਹੋਰ ਵੀ ਸ਼ਹੀਦ ਹੋਏ? ਦਾਦੀ ਕਹਿੰਦੀ, ਹੋਏ ਆ, ਕੱਲ੍ਹ ਨੂੰ ਸੁਣਾਉਂਗੀ। ਅਗਲੀ ਕੱਲ੍ਹ ਆਈ, ਸੌਂ ਜਾ ਤੂੰ ਅੱਜ। ਅਗਲੀ ਕੱਲ੍ਹ ਆਈ, ਦਰਬਾਰਾ ਸਿੰਘ ਫਿਰ ਦਾਦੀ ਦੇ ਪਲੰਘ ਤੇ। ਦਾਦੀ ਮਾਂ ਅੱਜ ਸੁਣਾਉਂਦੀ ਆ, ਪੁੱਤਰਾ, ਤੈਨੂੰ ਛੋਟੀ ਉਮਰ ਦੇ ਬਾਬਿਆਂ ਦੇ ਦਰਸ਼ਨ ਕਰਵਾਉਣੀ, ਛੋਟੀ ਉਮਰ ਦੇ ਸ਼ਹੀਦਾਂ ਦੀਆਂ ਗੱਲਾਂ ਸੁਣਾਉਣੀ ਆ। ਪੁੱਤ, ਮੀਰ ਮੰਨੂ ਦੀ ਜੇਲ੍ਹ ਵਿੱਚ ਸਵਾ ਸਵਾ ਮਣ ਪੀਸਣ ਪੀਸੇ ਸਾਡੀਆਂ ਗੁਰਸਿੱਖ ਮਾਵਾਂ ਨੇ। ਉਹਨਾਂ ਦੀ ਗੋਦ ਵਿੱਚੋਂ ਦੁੱਧ ਚੁੰਘਦੇ ਬੱਚੇ ਖੋਹ ਕੇ ਬੱਚਿਆਂ ਦੇ ਟੁਕੜਿਆਂ ਦੇ ਹਾਰ ਬਣਾ ਕੇ ਮਾਵਾਂ ਦੇ ਗਲਾਂ ਵਿੱਚ ਪਾਏ ਗਏ। ਜਿਹੜੇ ਪੁੱਤ 1.5-1.5, 2-2 ਸਾਲ ਦੇ, ਉਹ ਨਿੱਕੇ ਨਿੱਕੇ ਬੱਚੇ ਨੇ, ਚਾਹੇ ਉਹ ਧੀਆਂ ਸਨ, ਚਾਹੇ ਪੁੱਤਰ ਸਨ, ਉਹ ਵੀ ਬੇਟਾ ਦਰਬਾਰਾ ਸਿਆਂ ਆਪਣੀ ਕੌਮ ਦੇ ਬਾਬੇ ਨੇ ਔਰ ਆਪਾਂ ਉਹਨਾਂ ਦਾ ਦਿੱਤਾ ਖਾਂਦੇ ਆ। ਇਹ ਸਾਰੇ ਆਪਣੇ ਬਾਬੇ ਆ। ਦਰਬਾਰਾ ਸਿੰਘ ਸਿਸਕੀਆਂ ਲੈਂਦਾ ਹੈ, ਰੋਂਦਾ ਹੈ, ਕਹਿੰਦਾ, ਦਾਦੀ ਮਾਂ, ਇਸ ਤੋਂ ਛੋਟੀ ਉਮਰ ਦੇ ਹੋਰ ਵੀ ਸ਼ਹੀਦ ਹੋਏ ਆ? ਕਹਿੰਦੀ, ਹੋਏ ਆ, ਕੱਲ੍ਹ ਨੂੰ ਸੁਣਾਉਂਗੀ। ਅਗਲੀ ਕੱਲ੍ਹ ਫਿਰ ਆ ਗਈ। ਦਰਬਾਰਾ ਫਿਰ ਦਾਦੀ ਦੇ ਕੋਲ ਆ ਕੇ ਬੈਠ ਗਿਆ। ਦਾਦੀ ਮਾਂ, ਨਿੱਕੀ ਉਮਰ ਦੇ ਸ਼ਹੀਦਾਂ ਦੀ ਗੱਲ ਸੁਣਾ। ਅੱਜ ਦਾਦੀ ਮਾਂ ਸੁਣਾਉਂਦੀ ਆ, ਕੁੱਪਰ ਹੀੜੇ ਦਾ ਵੱਡਾ ਘੱਲੂਘਾਰਾ। ਬੇਟਾ, ਘੱਲੂਘਾਰੇ ਦੇ ਦੌਰਾਨ ਸਿੱਖਾਂ ਦੀਆਂ ਗਰਭਵਤੀ ਔਰਤਾਂ, ਜਿਨ੍ਹਾਂ ਦੇ ਪੇਟ ਵਿੱਚ ਬੱਚੇ ਪਲਦੇ ਸਨ, ਉਹ ਬੱਚੇ ਜਿਨ੍ਹਾਂ ਨੇ ਇੱਕ ਸਾਹ ਵੀ ਨਹੀਂ ਜ਼ਮੀਨ ਦੇ ਉੱਤੇ ਆ ਕੇ ਲਿਆ, ਪਾਪੀਆਂ ਨੇ ਪੇਟ ਵਿੱਚ ਛੁਰੇ ਮਾਰ ਮਾਰ ਕੇ ਉਹ ਬੱਚਿਆਂ ਨੂੰ ਜਨਮ ਲੈਣ ਤੋਂ ਪਹਿਲਾਂ ਸ਼ਹੀਦ ਕਰ ਦਿੱਤਾ। ਬੇਟਾ ਦਰਬਾਰਾ ਸਿਆਂ, ਭਾਵੇਂ ਉਹ ਧਰਤੀ ਦੇ ਉੱਤੇ ਪ੍ਰਕਾਸ਼ਮਾਨ ਨਹੀਂ ਹੋਏ, ਪਰ ਸਾਡੀ ਕੌਮ ਦੇ ਉਹ ਵੀ ਸ਼ਹੀਦ ਹੈ, ਸਾਡੀ ਕੌਮ ਦੇ ਉਹ ਬਾਬੇ ਆ। ਆਪਾਂ ਬੇਟਾ ਸਾਰੇ ਉਹਨਾਂ ਦਾ ਦਿੱਤਾ ਖਾਂਦੇ ਆ। ਤੇ ਦਰਬਾਰਾ ਸਿੰਘ ਅੱਜ ਨਹੀਂ ਕਹਿੰਦਾ ਵੀ ਹੋਰ ਵੀ ਕੋਈ ਸ਼ਹੀਦ ਹੋਇਆ। ਸੌਂ ਜਾਂਦਾ, ਸੁੱਤੇ ਪਿਆਂ ਵੀ ਹਟਕੋਰੇ ਲੈਂਦਾ ਹੈ। ਜਦੋਂ ਸਵੇਰ ਹੋਈ, ਦਾਦੀ ਮਾਂ ਨੇ ਸੁਭਾਵਿਕ ਪੁੱਛਿਆ, ਕਹਿਣ ਲੱਗੀ, ਪੁੱਤ ਦਰਬਾਰਿਆ, ਤੂੰ ਵੱਡਾ ਹੋ ਕੇ ਜੱਜ ਬਣਨਾ ਕਿ ਵਕੀਲ ਬਣਨਾ? ਤੂੰ ਮਾਸਟਰ ਬਣਨਾ ਕਿ ਡਾਕਟਰ ਬਣਨਾ? ਤੇ ਦਰਬਾਰਾ ਸਿੰਘ ਦਾ ਜਵਾਬ ਸੁਣੋ, 7 ਕੁ ਸਾਲਾਂ ਦਾ ਸੀ ਉਸ ਟਾਈਮ। ਕਹਿੰਦਾ, ਦਾਦੀ ਮਾਂ, ਦਾਦੀ ਮਾਂ, ਨਾ ਡਾਕਟਰ ਬਣਨਾ, ਨਾ ਮਾਸਟਰ ਬਣਨਾ, ਨਾ ਜੱਜ ਬਣਨਾ, ਨਾ ਵਕੀਲ ਬਣਨਾ, ਦਾਦੀ ਮਾਂ, ਮੈਂ ਸ਼ਹੀਦ ਬਣਨਾ ਹੈ।
ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਤੇ ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ। ਮਰਦੇ ਨਹੀਂ ਉਹ ਸਦਾ ਲਈ ਅਮਰ ਰਹਿੰਦੇ, ਤੇ ਮਰ ਕੇ ਜਿਉਣ ਦਾ ਢੰਗ ਸਿਖਾ ਜਾਂਦੇ। ਦੀਵਾ ਕੌਮ ਤੇ, ਦੀਵਾ ਕੌਮ ਤੇ ਅਣਖ ਦਾ ਰਹੇ ਜਗਦਾ, ਜਗ੍ਹਾ ਤੇਲ ਦੀ ਖੂਨ ਨੇ ਪਾ ਜਾਂਦੇ।
ਕਦੇ ਕਿਸੇ ਤੂਫਾਨ ਤੋਂ ਬੁਝਦੀ ਨਾ, ਤੇ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ, ਤੇ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ।
ਗੁਰਸਿੱਖ ਸੰਗਤ ਜੀ, ਯਾਦ ਰੱਖਿਓ, ਭੁੱਲਿਓ ਨਾ, ਨਨਕਾਣਾ ਸਾਹਿਬ ਦੇ ਸ਼ਹੀਦਾਂ ਵਿੱਚੋਂ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਇਹ ਇਹੋ ਹੀ ਦਰਬਾਰਾ ਸਿੰਘ ਆ, ਜਿਹੜਾ ਦਾਦੀ ਦੇ ਕੋਲੋਂ ਰੋਜ਼ ਸਾਖੀਆਂ ਸੁਣਦਾ ਸੀ। ਨਨਕਾਣਾ ਸਾਹਿਬ ਦੇ 153 ਕੁ ਸ਼ਹੀਦਾਂ ਦੀ ਲਿਸਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪੀ ਆ। ਉਹ 153 ਵਿੱਚ ਲਗਭਗ 9.5 ਸਾਲ ਦਾ ਸੀ ਦਰਬਾਰਾ ਸਿੰਘ, ਜਿਹੜਾ ਉਹਨਾਂ ਸ਼ਹੀਦਾਂ ਦੇ ਵਿੱਚ ਹੈ। ਸ਼ਹੀਦਾਂ ਦੀਆਂ ਸਾਖੀਆਂ ਆਪਾਂ ਇਸੇ ਲਈ ਸੁਣੀ ਦੀਆਂ ਕਿ ਜਿਨ੍ਹਾਂ ਨੇ ਧਰਮ ਕਮਾਇਆ, ਸਾਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਧਰਮ ਕਮਾਉਣ ਦਾ ਜਜ਼ਬਾ ਪੈਦਾ ਹੋ ਜਾਵੇ।